ਪੱਥਰ ਤੋੜਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੀ ਪੱਥਰ ਤੋੜਨ ਵਾਲਿਆਂ ਨੂੰ ਗ੍ਰਿਫਤਾਰ ਕਰੋ, ਬਣਦੀ ਕਾਰਵਾਈ ਕਰੋ। ਨੀ ਪੱਥਰ ਤੋੜਨ ਵਾਲੇ ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ।
ਇਹ ਪ੍ਰਸ਼ਾਸਨ ਦੀਆਂ ਗੰਦੀਆਂ ਸਿਆਸਤਾਂ ਦੇਖੋ। ਪਹਿਲਾਂ ਸਾਨੂੰ ਇਹਨਾਂ ਦੇ ਕਰਮਚਾਰੀ ਕਹਿੰਦੇ ਕਿ ਡੀਐਸਪੀ ਸਾਹਿਬ ਬਾਹਰ ਗਏ ਹੋਏ ਨੇ। ਹੁਣ ਜਦੋਂ ਚੱਕਾ ਜਾਮ ਬੰਦ ਕੀ- ਕਰ ਦਿੱਤਾ ਗਿਆ ਤਾਂ ਡੀਸੀ ਸਾਹਿਬ ਪਹੁੰਚੇ ਨੇ ਸਾਡੇ ਵਿੱਚ। ਜੋ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਡੀਸੀ ਸਾਹਿਬ ਜ਼ਿਲ੍ਹੇ ਤੋਂ ਬਾਹਰ ਗਏ ਨੇ, ਉੱਚ ਅਧਿਕਾਰੀ ਇੱਥੇ ਕੋਈ ਵੀ ਨਹੀਂ ਹੈ।
ਸਰਪੰਚ ਕਿੱਧਰ ਗਿਆ ਆਪਣਾ?
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਹਲਕਾ ਮਹਿਲ ਕਲਾਂ ਅਧੀਨ ਆਉਂਦੇ ਪਿੰਡ ਨਾਈਵਾਲਾ ਦੇ ਲੋਕਾਂ ਦੀ ਸਥਿਤੀ ਉਸ ਸਮੇਂ ਤਣਾਅਪੂਰਕ ਬਣ ਗਈ, ਜਦੋਂ ਕਾਰਗਿਲ ਦੇ ਸ਼ਹੀਦ ਕਰਮਜੀਤ ਸਿੰਘ ਨਾਈਵਾਲਾ ਦੀ ਯਾਦ ਵਿੱਚ ਬਣਾਏ ਪਾਰਕ ਦੇ ਉਦਘਾਟਨ ਤੋਂ ਪਹਿਲਾਂ ਹੀ ਲੱਗੇ ਯਾਦਗਾਰੀ ਪੱਥਰ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਰਾਤ ਨੂੰ ਤੋੜ ਕੇ ਸੁੱਟ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਸ਼ਹੀਦ ਕਰਮਜੀਤ ਸਿੰਘ ਨਾਈਵਾਲਾ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਭਾਰੀ ਗਿਣਤੀ ਵਿੱਚ ਬਰਨਾਲਾ ਪਹੁੰਚ ਕੇ ਸਦਰ ਥਾਣਾ ਬਰਨਾਲਾ ਅੱਗੇ ਧਰਨਾ ਦਿੱਤਾ ਗਿਆ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ, ਤੁਸੀਂ ਇਹਨਾਂ ਦੀ ਜ਼ਬਾਨੀ ਹੀ ਸੁਣ ਲਵੋ।
ਪੱਥਰ ਤੋੜਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੀ ਪੱਥਰ ਤੋੜਨ ਵਾਲਿਆਂ ਨੂੰ ਗ੍ਰਿਫਤਾਰ ਕਰੋ, ਬਣਦੀ ਕਾਰਵਾਈ ਕਰੋ। ਨੀ ਪੱਥਰ ਤੋੜਨ ਵਾਲੇ ਮੁਰਦਾਬਾਦ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ?
ਮੇਰੇ ਫਾਦਰ ਸਾਹਿਬ ਨੜਿਨਵੇਂ ਵਿੱਚ ਸ਼ਹੀਦ ਹੋ ਗਏ ਸੀਗੇ ਕਾਰਗਿਲ ਵਿੱਚ, ਤੇ ਉਹਨਾਂ ਦੀ ਯਾਦ ਵਿੱਚ ਪਾਰਕ ਬਣਵਾਇਆ ਸੀ ਪੰਚਾਇਤ ਵੱਲੋਂ, ਤੇ ਉਹ ਪਾਰਕ ਕੱਲ੍ਹ ਉਹਦਾ ਉਹ- ਉਹ ਪਾਰਕ ਕੱਲ੍ਹ ਬੋਰਡ ਲਾਇਆ ਉੱਥੇ, ਨਾਂ ਲਿਖ ਕੇ ਉਹਨਾਂ ਦਾ, ਸਾਰੀ ਪੰਚਾਇਤ ਦਾ ਨਾਂ ਲਿਖਿਆ ਉਹਦੇ ਵਿੱਚ, ਠੀਕ ਹੈ। ਇਹਨਾਂ ਨੇ ਜਿਹੜੇ ਲੋਕ ਸ਼ਰਾਰਤੀ ਅਨਸਰ ਸੀਗੇ, ਇਹਨਾਂ ਨੇ ਦਾਰੂ ਪੀਤੀ 'ਚ ਉਹਨੂੰ ਤੋੜਤਾ ਰਾਤ।
ਮੰਗ ਕੀ ਕਰਦੇ?
ਮੰਗ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਜਤਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈਗਾ?
ਇਹ ਮਸਲੇ ਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਨੇ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਠੀਕਰੀ ਵਾਲੇ ਅਤੇ ਬਰਨਾਲੇ ਵਾਲੀ ਸੜਕ ਦੇ ਵਿਚਕਾਰ ਜੋ ਜਗ੍ਹਾ ਪਈ ਹੈ ਪੰਚਾਇਤੀ, ਉੱਥੇ ਅਸੀਂ ਇੱਕ ਪਾਰਕ ਬਣਾਇਆ ਸੀਗਾ ਵਿੱਤ ਕਮਿਸ਼ਨ ਦੇ ਫੰਡ ਦੇ ਅਕੋਰਡਿੰਗ। ਅਤੇ ਉਹ ਜਦੋਂ ਅਸੀਂ ਪਾਰਕ ਬਣਾਇਆ ਤਾਂ ਗ੍ਰਾਮ ਪੰਚਾਇਤ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਉਹਦਾ ਜਿਹੜਾ ਨਾਂ ਸੀਗਾ, ਸਾਡੇ ਪਿੰਡ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਜੋ ਸ਼ਹੀਦ ਹੋਏ ਨੇ, ਕਾਰਗਿਲ ਦੇ ਜੋ ਸ਼ਹੀਦ ਨੇ ਸਰਦਾਰ ਕਰਮਜੀਤ ਸਿੰਘ ਜੀ, ਉਹਨਾਂ ਦੇ ਨਾਂ ਦੇ ਉੱਤੇ ਅਸੀਂ ਉਹਦਾ ਜਿਹੜਾ ਸੀਗਾ ਪਾਰਕ ਦਾ ਨਾਮਕਰਨ ਕੀਤਾ ਸੀਗਾ। ਅਤੇ ਨਾਲ ਹੀ ਜੋ ਠੀਕਰੀ ਵਾਲੀ ਜੋ ਸੜਕ ਹੈ, ਉਹਦੇ ਉੱਤੇ ਵੀ ਉਹਨਾਂ ਦਾ ਯਾਦਗਾਰੀ ਇੱਕ ਗੇਟ ਬਣਿਆ ਹੋਇਆ। ਵੈਸੇ ਉਹਨਾਂ ਦੀ ਹੋਰ ਕੋਈ ਯਾਦਗਾਰ ਹੈ ਨਹੀਂ ਸੀ, ਸਾਨੂੰ ਇਹ ਸੀਗਾ ਵੀ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਇਸ ਚੀਜ਼ ਦਾ ਨਾਮਕਰਨ ਕੀਤਾ ਜਾਵੇ। ਅਸੀਂ ਨਾਮਕਰਨ ਕੀਤਾ ਤਾਂ ਪਿੰਡ ਦੇ ਕੁਛ ਕੁ ਲੋਕ ਜੋ ਆਪਦੇ ਆਪ ਨੂੰ ਸੋ ਕਾਲਡ ਪ੍ਰੋਮੀਨੈਂਟਸ, ਜੋ ਉੱਚੀ ਜਾਤੀ ਜਾਂ ਉੱਚ ਸ਼੍ਰੇਣੀ ਦੇ ਆਪਦੇ ਆਪ ਨੂੰ ਸਮਝਦੇ ਨੇ, ਉਹਨਾਂ ਨੇ ਇਸ ਚੀਜ਼ ਦਾ ਇਹ ਵਿਰੋਧ ਕੀਤਾ ਵੀ ਤੁਸੀਂ ਜੇਕਰ ਕਾਰਗਿਲ ਅਮਰ ਸ਼ਹੀਦ ਦਾ ਤੁਸੀਂ ਜੇ ਕੋਈ ਯਾਦਗਾਰ ਬਣਾਉਣਾ ਤਾਂ ਤੁਸੀਂ ਆਪਣੇ ਵਿਹੜੇ ਵਾਲੇ ਪਾਸੇ ਆਪਦੀ ਧਰਮਸ਼ਾਲਾ ਹੈਗੀ ਆ ਜਾਂ ਜੋ ਕਮਿਊਨਿਟੀ ਹਾਲ ਬਣਿਆ ਉੱਧਰ ਰੱਖ ਲਓ, ਸਾਡੇ ਵਾਲੇ ਪਾਸੇ ਨਾ ਰੱਖੋ। ਦੇਖੋ, ਇਹ ਜਾਤੀਵਾਦੀ ਰੰਜਿਸ਼ ਤਹਿਤ ਉਹਨਾਂ ਨੇ ਕੀ ਕੀਤਾ, ਕੱਲ੍ਹ ਜੋ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਨੇ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦਾ ਉਹਨਾਂ ਨੂੰ ਕਿਹਾ ਵੀ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ ਜੇਕਰ ਤੁਸੀਂ ਇਸ ਜੋ ਹੈਗਾ ਗਾ ਉਦਘਾਟਨ ਕਰਨਾ, ਤੁਸੀਂ ਇਸ ਚੀਜ਼ ਨੂੰ ਇਨੈਗੋਰੇਟ ਕੀਤਾ। ਤਾਂ ਇਸ ਤੋਂ ਬਾਅਦ ਕੀ ਹੋਇਆ, ਰਾਤ ਨੂੰ ਕੁਛ ਕੁ ਸ਼ਰਾਰਤੀ ਅਨਸਰਾਂ ਨੇ, ਦੋ ਵਿਅਕਤੀ ਸੀਗੇ ਜਿਨ੍ਹਾਂ ਦਾ ਨਾਂ ਆਇਡੈਂਟੀਫਾਈ ਹੋ ਚੁੱਕਿਆ ਗਾ, ਗਵਾਹ ਵੀ ਆ ਚੁੱਕਿਆ ਗਾ, ਅਤੇ ਉਹਨਾਂ ਨੇ ਕੀ ਕੀਤਾ, ਉਸ ਨੂੰ ਮਤਲਬ ਕਿ ਭੰਨ ਦਿੱਤਾ। ਜੋ ਇਨੈਗੋਰੇਟ ਬੋਰਡ ਸੀਗਾ, ਜੋ ਸਾਡਾ ਪੱਥਰ ਦਾ ਬੋਰਡ ਲਾਇਆ ਸੀ, ਉਸ ਚੀਜ਼ ਨੂੰ ਭੰਨ ਦਿੱਤਾ, ਸਿਰਫ ਇਸ ਕਰਕੇ ਕਿਉਂਕਿ ਉਹ ਜੋ ਕਾਰਗਿਲ ਸ਼ਹੀਦ ਸੀਗਾ ਉਹ ਇੱਕ ਐਸੀ ਪਰਿਵਾਰ, ਇੱਕ ਰਮਦਾਸੀਆ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ। ਤੋ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਜੋ ਨਿਵਾਸੀ ਨੇ, ਜੋ ਐਸੀ ਭਾਈਚਾਰੇ ਦੇ ਨਿਵਾਸੀ ਨੇ ਜਾਂ ਜੋ ਫੌਜੀ ਨੇ ਜਾਂ ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦੇ ਪੂਰੀ ਤਰ੍ਹਾਂ ਹਿਰਦੇ ਵਲੂੰਧਰੇ ਗਏ ਨੇ, ਜੋ ਕਿ ਬਹੁਤ ਹੀ ਸੋਗ ਦੀ ਘੜੀ ਦੇ ਵਿੱਚ ਉਹ ਅੱਜ ਜਿਹੜਾ ਹੈਗੇ ਨੇ ਮਤਲਬ ਕਿ ਗਮਗੀਨ ਹੋਏ ਬੈਠੇ ਨੇ। ਅਤੇ ਸਾਨੂੰ ਵੀ ਇਸ ਚੀਜ਼ ਨੂੰ ਕਹਿਣਾ ਪੈ ਰਿਹਾ ਵੀ ਇੰਨੀ ਪੜ੍ਹਾਈ ਲਿਖਾਈ ਹੋਣ ਦੇ ਬਾਵਜੂਦ ਇੱਕੀਵੀਂ ਸਦੀ ਆ ਗਈ ਆ, ਜਿਹੜੀ ਲੋਕਾਂ ਦੀ ਮਾਨਸਿਕਤਾ ਹੈਗੀ ਆ, ਉਹ ਜਿਹੜੀ ਜਾਤ ਪਾਤ, ਜਿਹੜਾ ਮਤਲਬ ਕਿ ਬਾਬਾ ਸਾਹਿਬ ਨੇ ਇਸ ਚੀਜ਼ ਨੂੰ ਕੋਹੜ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਸੀ ਪੜ੍ਹਾਈ ਦੇ ਨਾਲ, ਉਹ ਅੱਜ ਵੀ ਲੋਕਾਂ ਚੋਂ ਨਹੀਂ ਨਿਕਲਿਆ। ਅਤੇ ਅਸੀਂ ਇੰਨੀਆਂ ਗੱਲਾਂ ਕਹਿੰਦੇ ਹੋਏ ਅਸੀਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਹੀ ਯਕੀਨ ਉਮੀਦ ਰੱਖਦੇ ਹਾਂ ਵੀ ਜਿਹੜੇ ਸੰਬੰਧਿਤ ਦੋਸ਼ੀ ਨੇ ਉਹਨਾਂ ਦੇ ਉੱਤੇ ਜੋ ਬਣਦੀ ਕਾਰਵਾਈ ਆ as per law S C S T act ਤਹਿਤ, ਜਾਂ ਉਹਨਾਂ ਨੇ ਕੋਈ ਪਬਲਿਕ ਪ੍ਰੋਪਰਟੀ ਨੂੰ ਜਿਹੜਾ ਹੈਗਾ ਗਾ ਰੇਜ਼ਡ ਕਰਨ ਦੀ ਕੋਸ਼ਿਸ਼ ਕੀਤੀ ਆ, ਜਾਂ ਜੋ ਹੈਗੀਆਂ ਲੋਕਾਂ ਦੇ ਸੈਂਟੀਮੈਂਟਸ ਨੂੰ ਮਤਲਬ ਕਿ ਡਿਸ ਹਰਟ ਕੀਤਾ ਗਾ, ਉਸ ਤਹਿਤ ਜੋ ਵੀ ਕਾਰਵਾਈ ਬਣਦੀ ਆ, ਤਾਂ ਅਸੀਂ ਪ੍ਰਸ਼ਾਸਨ ਅਤੇ ਜਿਹੜੀ ਪੰਜਾਬ ਸਰਕਾਰ ਹੈਗੀ ਆ ਉਹਨਾਂ ਤੋਂ ਉਮੀਦ ਰੱਖਦੇ ਹਾਂ ਵੀ ਜਿਹੜੀ ਜਲਦੀ ਤੋਂ ਜਲਦੀ ਦੋਸ਼ੀਆਂ ਦੇ ਉੱਤੇ ਐਫ I R lodge ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ।
ਇਹ ਜਿਹੜਾ ਹੈਗਾ ਪੈਸੇ, ਇਹ ਇਹ ਵੀ ਪਤਾ ਲੱਗਿਆ ਵੀ ਪੈਸੇ ਵੀ ਉਹ ਲੋਕਾਂ ਨੇ ਆਪ ਲਾਏ ਸੀ, ਤਾਂ ਤਾਂ ਕਰਕੇ ਵਿਵਾਦ ਹੋਇਆ ਹੈਗਾ।
ਨਹੀਂ ਜੀ, ਪੈਸੇ ਨਹੀਂ ਲੋਕਾਂ ਨੇ ਲਏ। ਪੈਸੇ ਦਾ ਜਿਹੜਾ ਹੈਗਾ ਗਾ ਉਹਦਾ ਜਿਹੜਾ ਨਿਰਮਾਣ ਹੈਗਾ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਫੰਡ 'ਚੋਂ ਕੀਤਾ ਗਿਆ ਹੈ। ਹਾਂ, ਇਹ ਗੱਲ ਹੈ ਵੀ ਜਿਹੜਾ ਮਤਲਬ ਕਿ ਉੱਥੇ ਆਪਾਂ ਕੋਈ ਭਰਤ ਵਗੈਰਾ ਪਾਉਣੀ ਆ, ਭਰਤ ਵਗੈਰਾ ਦੇਖੋ ਸਾਡੇ ਕੋਲੇ ਕੋਈ ਪੰਚਾਇਤੀ ਫੰਡ ਹੈ ਨਹੀਂ ਗਾ।
ਇਸ ਕਰਕੇ ਜੋ ਸਾਨੂੰ ਭਰਤ ਵਗੈਰਾ ਪਾਉਣੀ ਹੈ ਜਾਂ ਇਹ ਤੋਂ ਪਹਿਲਾਂ ਹੋਰ ਵੀ ਕੰਮ ਕਰਵਾਇਆ, ਉਹ ਅਸੀਂ ਨਗਰ ਦੀ ਸਹੂਲਤ ਜਾਂ ਨਗਰ ਦੀ ਹੈਲਪ ਦੇ ਨਾਲ ਹੀ ਭਰਤ ਪਾਉਂਦੇ ਹਾਂ ਜੀ। ਉੱਥੇ ਅਸੀਂ ਮਤਲਬ ਕਿ ਕੋਈ ਉਹਦੇ ਵਿੱਚ ਕੋਈ ਭਰਤ ਦਾ ਕੋਈ ਜ਼ਿਕਰ ਨਹੀਂ ਹੈਗਾ। ਭਰਤ ਹਾਂ ਨਗਰ ਦੇ ਸਹਿਯੋਗ ਨਾਲ ਭਰਤ ਪਈ ਆ। ਹਾਂ, ਬਾਕੀ ਇਹ ਗੱਲ ਹੈ, ਦੇਖੋ ਕਿਸੇ ਜਿਹੜੀ ਹੈਗੀ ਹੈ ਕੋਈ ਜਗ੍ਹਾ, ਪੰਚਾਇਤੀ ਜਗ੍ਹਾ ਦਾ ਨਾਮਕਰਨ ਪੰਚਾਇਤ ਕੋਲ ਅਧਿਕਾਰ ਉਹ ਰੱਖ ਸਕਦੀ ਆ। ਇੱਕ ਦੋ ਬੰਦਿਆਂ ਦੇ ਕਹਿਣ ਦੇ ਨਾਲ ਤਾਂ ਨਹੀਂ ਨਾ ਕੋਈ ਪੰਚਾਇਤ ਆਪਣਾ ਫੈਸਲਾ ਵਾਪਸ ਕਰ ਸਕਦੀ ਆ, ਵਿਡਰਾਅ ਕਰ ਸਕਦੀ। ਬਾਕੀ ਚਲੋ ਜੇ ਕੋਈ ਗੱਲ ਵੀ ਸੀਗੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਉਸ ਚੀਜ਼ ਦਾ ਵਿਰੋਧ ਕਰਨਾ ਜਾਂ ਉਹਨੂੰ ਅਸੀਂ ਢਾਈ ਦਈਏ, ਕਾਨੂੰਨ ਨੂੰ ਆਪਣੇ ਹੱਥ 'ਚ ਲੈ ਲਈਏ। ਆਪਾਂ ਕਾਨੂੰਨ ਨੂੰ ਸਿੱਕੇ 'ਤੇ ਟੰਗ ਤੇ ਥੋੜ੍ਹੀ ਕੁਛ ਕੁ ਆਪਾਂ ਕਰ ਸਕਦੇ ਹਾਂ।
ਮੇਰਾ ਨਾਮ ਹੈਗੀ ਅਮਰਜੀਤ ਸਿੰਘ ਸਿੱਧੂ, ਪਿੰਡ ਨਾਈਵਾਲਾ, ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜੀ ਅਸੀਂ।
ਹਾਂਜੀ, ਇਹ ਇੱਕ ਮਿੰਟ ਕੀ, ਇੱਕ ਮਿੰਟ ਸਰ, ਦੁਬਾਰੇ ਕਰਾਂਗੇ। ਇੱਕ ਮਿੰਟ।
ਇਹ ਜਿਹੜਾ ਅੱਜ ਇੱਥੇ ਅਸੀਂ ਥਾਣੇ ਆਏ ਹਾਂ, ਇਹ ਸਾਡਾ ਇੱਕ ਪਾਰਕ ਬਣਿਆ ਸੀਗਾ। ਇਹ ਜਿਹੜੀ ਪਾਰਕ ਵਾਲੀ ਜਗ੍ਹਾ ਹੈ, ਇਹ ਸਾਡੇ ਹੀ ਘਰਾਂ ਦੇ ਪਲਾਟਾਂ ਦੀ ਜਗ੍ਹਾ ਸੀ, ਜਿੱਥੇ ਆਮ ਸਾਡੇ ਜਿਹੜੇ ਹੈਗੇ ਨੇ ਉੱਥੇ ਵਾਰਡ ਦੇ ਲੋਕਾਂ ਦੀਆਂ ਰੂੜੀਆਂ ਲੱਗੀਆਂ ਹੋਈਆਂ ਸੀ, ਪਾਥੀਆਂ ਪਾਥਦੇ ਸੀ। ਉਹ ਅੱਡੇ ਦੇ ਨੇੜੇ ਹੋਣ ਕਰਕੇ ਸਾਨੂੰ ਇਹ ਮਹਿਸੂਸ ਹੋਇਆ ਵੀ ਇਸ ਕਰਕੇ ਪਿੰਡ ਦੀ ਉਹ ਬਣਦੀ ਆ, ਤਾਂ ਅਸੀਂ ਉਹਦਾ ਉਪਰਾਲਾ ਕਰਕੇ ਇਹਨਾਂ ਨੂੰ ਕਰ ਕਰਾ ਕੇ ਸਾਰੇ ਖਾਲੀ ਕਰਾਈ ਜਗ੍ਹਾ, ਲੋਕਾਂ ਤੋਂ ਰੂੜੀਆਂ ਚੁਕਾਈਆਂ ਅਤੇ ਪਾਥੀਆਂ ਪੂਥੀਆਂ ਚੁਕਾਈਆਂ। ਫਿਰ ਅਸੀਂ ਆਪਦੀ ਜੇਬ 'ਚੋਂ ਉੱਥੇ ਸਾਰੀ ਭਰਤ ਪਾਈ। ਜਿਹੜੇ ਹੋਰ ਸਾਡੇ ਕੰਮ ਕਰਨ ਲਈ ਕਾਫੀ ਕੰਮ, ਜਿਹਦੇ 'ਤੇ ਤਕਰੀਬਨ ਸਾਡਾ ਸਾਢੇ ਤਿੰਨ ਲੱਖ ਰੁਪਈਆ ਸਾਡੀਆਂ ਜੇਬਾਂ 'ਚੋਂ ਖਰਚ ਹੋਇਆ। ਅਤੇ ਉਸ ਤੋਂ ਬਾਅਦ ਕੀ ਅਸੀਂ ਅਸੀਂ ਮਤਲਬ ਸਰਕਾਰ ਨਾਲ ਜਾ ਕੇ ਰਾਬਤਾ ਬਣਾਇਆ, ਤਾਂ ਸਾਨੂੰ ਉਹਨਾਂ ਨੇ ਇਸ ਗ੍ਰਾਂਟ ਕਹਿੰਦੇ ਵੀ ਤੁਹਾਡਾ ਬਣੂਗਾ, ਪਰ ਉਹਦੇ ਵਿੱਚ ਸਾਨੂੰ ਇਹ ਸਾਡੇ ਸਰਪੰਚ ਤਜਿੰਦਰ ਸਿੰਘ ਨੇ ਇੱਕ ਸਾਲ ਸਾਨੂੰ ਕੋਈ ਆਈ ਗਈ ਨਹੀਂ ਦਿੱਤੀ। ਸਾਲ ਤੋਂ ਬਾਅਦ ਜਦੋਂ ਅਸੀਂ ਪ੍ਰੈਸ਼ਰ ਪਾਇਆ, ਫਿਰ ਵੀ ਉੱਤੋਂ ਸਰਕਾਰ ਦੀ ਸਖਤੀ ਨਾਲ ਕਰਕੇ ਇਹ ਦੋ ਕੰਮ ਬਣਾਏ। ਇੱਕ ਗਲੀ ਸੀ ਪਿੰਡ 'ਚ ਮੱਖਣ ਸਿੰਘ ਦੀ ਅਤੇ ਇੱਕ ਸਾਡਾ ਇਹ ਪਲਾਟ ਸੀ, ਉਹਨੂੰ ਕਿਹਾ ਗਿਆ ਵੀ ਇਹ ਪਹਿਲਾਂ ਜਲਦੀ ਬਣਾ। ਅਤੇ ਉਹ ਬਣਾ ਕੇ ਸਾਰਾ ਇਹ ਇਸ ਤਰ੍ਹਾਂ ਦਾ ਕਰਕੇ ਵੀ ਹੁਣ ਜਦੋਂ ਪਲਾਟ ਉਹ ਬਣ ਗਿਆ, ਤਕਰੀਬਨ ਸਾਡੇ ਬੰਦੇ ਹੁਣ ਵੀ ਘਾਹ ਲਾਏ ਉੱਥੇ ਆਸੇ ਪਾਸੇ, ਸਾਰੇ ਬੂਟੇ ਦਰਖਤ ਸਾਡੇ ਬੰਦਿਆਂ ਨੇ ਲਾਇਆ ਵਾਰਡ ਨੇ। ਅਤੇ ਹੁਣ ਚੁੱਪ ਕਰਕੇ ਇੱਕ ਅਚਾਨਕ ਹੀ ਇੱਕ ਸਵੇਰੇ ਸਵੇਰੇ ਆ ਕੇ ਕਰਕੇ ਕੰਧ ਖੜ ਕੇ ਇੱਕ ਪੱਥਰ ਲਾ ਕੇ ਆਪਦੀ ਮਰਜ਼ੀ ਨੇ ਸਾਡੀ ਜਿਹੜੇ ਸੀਗੇ ਅਸੀਂ ਕਮੇਟੀ ਮੈਂਬਰ, ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ, ਆਪਣੇ ਆਪ ਹੀ ਆ ਕੇ ਉੱਥੇ ਇਹਨਾਂ ਨੇ ਉਹ ਉਹ ਬੋਰਡ ਗੱਡਤਾ ਅਤੇ ਉੱਧਰੋਂ ਨੂੰ ਪੰਡੋਰੀ ਸਾਹਿਬ ਨੂੰ ਸੁਨੇਹਾ ਦੇ ਤਾ, ਜਿਹੜਾ ਪੰਡੋਰੀ ਸਾਹਿਬ ਨੇ ਸਾਥੋਂ ਗੱਲ ਸੁਣ ਕੇ ਉਹ ਕਰਿਆ ਨਹੀਂ ਉਦਘਾਟਨ, ਇਹਨਾਂ ਨੇ ਆਪਣੇ ਆਪ ਹੀ ਆਪ ਹੀ ਦਿਖਾ ਕੇ ਉੱਥੇ ਯਾਰ ਫੋਟੋਆਂ ਖਿਚਾ ਲਈਆਂ। ਅਤੇ ਦੂਜੀ ਨਾਲ ਹੀ ਗੱਲ, ਜੇ ਜਿਹੜੇ ਬੰਦੇ ਦਾ ਇੱਥੇ ਰੱਖਿਆ ਸੀ ਇਹਨਾਂ ਨੇ ਉਹ ਨੀਂਹ ਪੱਥਰ ਨਾਂ 'ਤੇ ਕਰਮਜੀਤ ਸਿੰਘ, ਉਹਦਾ ਉਹਦੇ ਨਾਲ ਹੀ ਪੰਜ ਕਰਮਾਂ 'ਤੇ ਇੱਕ ਉੱਚਾ ਲੰਮਾ ਗੇਟ ਲੱਗਿਆ, ਜਿਹਦਾ ਕਿ ਦੂਰੋਂ ਮੀਲਾਂ ਤੋਂ ਪੜ੍ਹਿਆ ਜਾਂਦਾ। ਉਹਦੀ ਕੋਈ ਲੋੜ ਨਹੀਂ। ਹੋਰ ਵੀ ਇਸ ਪਿੰਡ ਦੇ ਵਿੱਚ ਸਾਰੇ ਹੈਗੇ ਨੇ ਜਿਹੜੇ ਆਪ ਆਪਣਾ ਰੱਖਦੇ ਨੇ ਵੀ ਅਸੀਂ ਉਹ ਤਰ੍ਹਾਂ, ਜਿਵੇਂ ਸਾਡਾ ਹੀ ਡੈਡੀ ਜੀ ਫਰੀਡਮ ਫਾਈਟਰ ਨੇ, ਉਹਨਾਂ ਦਾ ਸਾਡੇ ਪਿੰਡ ਵਿੱਚ ਅਜੇ ਕਿਤੇ ਹੀ ਨਾਮ ਨਹੀਂ ਹੈਗਾ। ਜੇ ਇਹਨਾਂ ਨਾਂ 'ਤੇ ਹੀ ਰੱਖਣਾ ਸੀ ਤਾਂ ਉਹ ਨਾ ਨਹੀਂ ਤਾਂ ਕਿਸੇ ਦਾ ਨਾ ਰੱਖਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ ਵੀ ਉਹ ਸਾਰਾ ਸਾਂਝਾ ਰੱਖਦੇ। ਜਿਵੇਂ ਜੇ ਇਹਦਾ ਰੱਖਣਾ ਸੀ ਤਾਂ ਜਿੱਥੇ ਕਮਿਊਨੀਕੇਸ਼ਨ ਹਾਲ ਬਣਿਆ ਉਹਦੇ ਵਿੱਚ ਰਖਾਉਂਦੇ, ਸਾਰੇ ਪਿੰਡ ਦਾ ਸਾਂਝਾ ਸੀ।
ਸੋ ਤੁਸੀਂ ਕੀ ਮੰਗ ਕਰਦੇ ਹੋ?
ਅਤੇ ਇਸ ਕਰਕੇ ਜਿਹੜੇ ਉਦੋਂ ਬਾਅਦ ਕੀਤਾ ਇਹਨਾਂ ਨੇ ਉਦਘਾਟਨ ਕਰਕੇ ਚਲੇ ਗਏ। ਸ਼ਾਮ ਨੂੰ ਆ ਕੇ ਇਹਨਾਂ ਨੇ ਪੂਰਾ ਹਜੂਮ ਦੇ ਤੌਰ 'ਤੇ ਇੱਕ ਸਾਡੇ 'ਤੇ ਪ੍ਰੈਸ਼ਰ ਕਬਜ਼ੇ ਕਰਨ ਨਾਲ ਉਸ 'ਤੇ ਨਾਅਰੇ ਲਾਏ, ਪੜਾਕੇ ਪਾਏ ਅਤੇ ਗਾਲਾਂ ਵੀ ਕੱਢੀਆਂ ਜਿਹੜੇ ਵਿੱਚ ਸਾਨੂੰ ਲੋਕਾਂ ਨੇ ਸੁਣੀਆਂ ਨੇ। ਉਦੋਂ ਵੀ ਚਲੇ ਗਏ, ਫਿਰ ਕੁਛ ਨਹੀਂ ਕੀਤਾ। ਰਾ ਉਦੋਂ ਬਾਅਦ ਕੀ ਕੀਤਾ, ਸਾਡੇ ਕੁਛ ਬੰਦੇ ਇਸ ਤਰ੍ਹਾਂ ਦੇ ਕਰਕੇ ਵਿੱਚ ਭੜ ਕੇ ਕੁਛ ਇੱਦਾਂ ਦੀ ਹਰਕਤ ਹੋ ਗਈ ਅਤੇ ਸਵੇਰੇ ਆ ਕੇ ਉਹੀ ਇਕੱਠ ਸਾਨੂੰ ਗਾਲਾਂ, ਹਜੂਮ, ਨਾਅਰੇ ਸਵੇਰੇ ਆ ਕੇ ਫਿਰ ਕੀਤੇ।
ਜਿਹੜੇ ਦੋਸ਼ ਲਾਏ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਜੀ ਉਹਨਾਂ ਵੱਲੋਂ ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਜਿਹੜਾ ਉੱਥੇ ਪੱਥਰ ਦਾ ਜਿਹੜਾ ਜੀ ਉਹਨਾਂ ਦਾ ਉਦਘਾਟਨ ਹੋਣਾ ਸੀ, ਨੀਂਹ ਪੱਥਰ ਰੱਖਿਆ ਸੀਗਾ, ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਤੁਹਾਡੇ ਵੱਲੋਂ ਜਾਂ ਤੁਹਾਡੇ ਬੱਚਿਆਂ ਵੱਲੋਂ ਤੋੜਿਆ, ਵੀ ਇਹ ਕਿੰਨੀ ਕੁ ਸੱਚਾਈ ਹੈ ਜੀ?
ਸੁਣੀ
ਕੀ ਕਹਿਣਾ ਉਹਦੇ ਬਾਰੇ?
ਉਹਨਾਂ ਵੱਲੋਂ ਉਹ ਸਾਰੇ ਦੋਸ਼ ਉਹਨਾਂ ਦੇ ਕੀ ਹੈ, ਜਿਹੜਾ ਹੁਣ ਸਰਪੰਚੀ ਖਤਮ ਹੋ ਗਈ, ਉਹ ਪਿੰਡ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਹਨਾਂ ਗੱਲਾਂ ਦਾ ਗਿਆਨ, ਉਹ ਨਾਲ ਲੈ ਕੇ ਆਪਦੀ ਸਰਪੰਚੀ ਦੁਬਾਰਾ ਅਗਲੀ ਚੋਣ ਦੇ ਵਿੱਚ ਸਰਪੰਚ ਬਣਨਾ ਚਾਹੁੰਦਾ। ਸਾਰਾ ਸਿਸਟਮ ਹੈ। ਉਹਨੇ ਲੋਕਾਂ ਦਾ ਟਾਈਮ ਵੀ ਖਰਾਬ ਕੀਤਾ, ਸਾਡਾ ਮਹਿਕਮੇ ਦਾ ਇੱਥੇ ਦਾ ਵੀ ਖਰਾਬ ਕੀਤਾ, ਸਾਡਾ ਵੀ ਟਾਈਮ ਖਰਾਬ ਕੀਤਾ।
ਬੇਸ਼ੱਕ ਸਵੇਰ ਤੋਂ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਧਰਨਾਕਾਰੀਆਂ ਦੀ ਕੋਈ ਸਾਰ ਨਹੀਂ ਲਈ ਗਈ। ਦੇਰ ਸ਼ਾਮ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਅਮਲ ਵਿੱਚ ਨਾ ਲਿਆਉਣ ਤੇ ਹੀ ਪਿੰਡ ਵਾਸੀ ਅਤੇ ਪਰਿਵਾਰ ਵੱਲੋਂ ਭਗਵਾਨ ਬਾਲਮੀਕ ਚੌਂਕ ਵਿੱਚ ਆ ਕੇ ਚੱਕਾ ਜਾਮ ਕਰ ਦਿੱਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ ਗਈ। ਉਸ ਮੌਕੇ ਪਹੁੰਚੇ ਡੀਐਸਪੀ ਸਤਵੀਰ ਸਿੰਘ ਬੈਂਸ ਵੱਲੋਂ ਮੌਕੇ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਧਰਨਾਕਾਰੀਆਂ ਨੂੰ ਸ਼ਾਂਤ ਕਰਕੇ ਅਤੇ ਇੱਕ ਵਾਰ ਧਰਨੇ ਦੀ ਸਮਾਪਤੀ ਕਰ ਦਿੱਤੀ ਗਈ। ਬਰਨਾਲਾ ਤੋਂ ਪਰਮਜੀਤ ਸਿੰਘ KAIRE ਦੀ ਰਿਪੋਰਟ, KAIRE LIVE STAR.
ਹਾਂਜੀ।
ਹਾਂ, ਤੁਹਾਡਾ ਸਰ, ਕੀ ਨਾਮ ਹੈ ਤੁਹਾਡਾ?
ਏਸੇ ਗੁਰਨਾਮ ਸਿੰਘ, ਥਾਣਾ ਸਦਰ ਬਰਨਾਲਾ।
ਸਰ, ਇੱਕ ਮਾਮਲਾ ਸਾਹਮਣੇ ਆਇਆ ਸਰ, ਨੀਂਹ ਪੱਥਰ ਦੇ ਮਾਮਲੇ ਲੈ ਕੇ, ਕੀ ਕਹਿਣਾ ਚਾਹੁੰਦੇ ਸਰ?
ਹਾਂਜੀ, ਸਾਡੇ ਕੋਲੇ ਰਾਤ ਇੱਕ ਕੰਪਲੇਂਟ ਆਈ ਹੈਗੀ ਪਿੰਡ ਨਾਈਵਾਲਾ ਦੇ ਵਿੱਚ ਪਾਰਕ ਨੂੰ ਲੈ ਕੇ ਕੋਈ ਪਿੰਡ ਵਾਸੀਆਂ ਵੱਲੋਂ ਉਹਦਾ ਨਾਮ ਰੱਖਣ ਸੰਬੰਧੀ ਕੋਈ ਝਗੜਾ ਹੋਇਆ ਹੈਗਾ। ਉਹਦੀ ਅਸੀਂ ਕੋਈ ਪੜਤਾਲ ਕਰ ਰਹੇ ਹਾਂ, ਦੋਨੇ ਧਿਰਾਂ ਨੂੰ ਬੁਲਾਇਆ ਹੈਗਾ, ਦੋਨੇ ਧਿਰਾਂ ਦੇ ਬਿਆਨ ਲਿਖ ਰਹੇ ਹਾਂ। ਜਿਸ ਤਰ੍ਹਾਂ ਵੀ ਬਿਆਨ ਤੋਂ ਜੋ ਵੀ ਕੋਈ ਸਾਹਮਣੇ ਆਊਗਾ, ਜੈਸੀ ਸੂਰਤ ਹੋਊ ਵੈਸੀ ਕਾਰਵਾਈ ਅਮਲ 'ਚ ਲਿਆਵਾਂਗੇ ਬਿਆਨ ਵਜੋਂ।